ਅੱਜ ਜਿਹੜੀ ਮਸ਼ੀਨ ਲਗਾਈ ਗਈ ਹੈ ਇਹਦਾ ਕੀ ਕੰਮ ਹੈ ਜੀ ਅ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਕੁਮਾਰ ਮਲਕ ਜੀ ਆਈਪੀਐਸ ਜਿਹੜਾ ਹਿਆਰਪੁਰ ਜਿਨ੍ਹਾਂ ਦੇ ਸਖਤ ਦਿਸ਼ਾ ਨਿਰਦੇਸ਼ਨ ਕਿ ਅ ਅਗਰ ਕੋਈ ਵੀ ਵਿਅਕਤੀ ਜਿਹੜਾ ਉਹ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤੇ ਉਹਨਾਂ ਦੇ ਖਿਲਾਫ ਜਿਹੜਾ ਸਖਤੀ ਨਾਲ ਪੇਸ਼ ਆਇਆ ਜਾਵੇ ਚਾਹੇ ਕੋਈ ਟੂ-ਵੀਲਰ ਹੋਵੇ ਬਿਨਾ ਮਰਗਾਟ ਬਿਨਾ ਨੰਬਰ ਪਲੇਟ ਜਾਂ ਬੁਲਟ ਮੋਟਰਸਾਈਕਲਾਂ ਦੇ ਅੱਜਕੱਲ ਪਟਾਕੇ ਬਹੁਤ ਨੌਜਵਾਨ ਮਰਵਾਉਂਦੇ ਆ ਜਿਨ੍ਹਾਂ ਨੂੰ ਅਸੀਂ ਸਮੇਂ-ਸਮੇਂ ਤੇ ਵੇਰ ਵੀ ਕਰਦੇ ਰਹਿੰਦੇ ਆ ਤੇ ਇਸ ਦੇ ਨਾਲ ਜਿਹੜੀਆਂ ਅੱਜਕੱਲ ਹਾਈ ਬ੍ਰਾਈਡਡ ਗੱਡੀਆਂ ਆ ਗਈਆਂ ਨੇ ਜਿਨ੍ਹਾਂ ਦੀ ਸਪੀਡ ਬਹੁਤ ਜ਼ਿਆਦਾ ਹੈਗੀ ਆ ਤੇ ਨੌਜਵਾਨ ਜਿਹੜੇ ਲੜਕੇ ਆ ਉਹ ਮਤਲਬ ਕਿ ਉਹਨਾਂ ਨੂੰ ਇੰਨਾ ਚੀਜ਼ਾਂ ਬਾਰੇ ਨੌਲੇਜ ਨਹੀਂ ਵੀ ਗੱਡੀਆਂ ਤਾਂ ਬਹੁਤ ਦੌੜਦੀਆਂ ਪਰ ਇਹ ਭਜਦੀਆਂ ਵੀ ਬਹੁਤ ਨੇ ਜਿੰਨੀ ਮਰਜ਼ੀ ਭਜਾਈ ਜਾਓ ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਹੈਪਨਿੰਗ ਨਾ ਹੋ ਜਾਵੇ ਤੇ ਇਹ ਇਸ ਵਾਸਤੇ ਜਿਹੜੀ ਹੈ ਸਪੀਡੋਮੀਟਰ ਜਿਹੜੀ ਮਸ਼ੀਨ ਆ ਉਹ ਟ੍ਰੈਫਿਕ ਨਿਯਮਾਂ ਨੂੰ ਮਤਲਬ ਕਿ ਜਿਹੜੇ ਤੋੜਦੇ ਆ ਉਹਨੂੰ ਰੋਕਣ ਵਾਸਤੇ ਇਹ ਜਿਹੜੀ ਮਸ਼ੀਨ ਲਗਾਈ ਗਈ ਆ ਤੇ ਜੇਕਰ ਹਿਸ਼ਾਲਪੁਰ ਜਿਹੜੇ ਦੀ ਗੱਲ ਕੀਤੀ ਹੈ ਵਾ ਤਾਂ ਕਿੰਨੀਆਂ ਸਪੀਡੋਮੀਟਰ ਆ ਤੇ ਕੀ ਕੀ ਦਾ ਰੂਟ ਹੁੰਦਾ ਇਹ ਸਿਰਫ ਹਿਸ਼ਾਲਪੁਰ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਸਪੀਡੋਮੀਟਰ ਮਸ਼ੀਨ ਆ ਤੇ ਇਹਦੇ ਜਿੰਨੇ ਵੀ ਹਿਸ਼ਾਲਪੁਰ ਦੇ 7 ਜਿਹੜੇ ਆ ਹਾਈਵੇ ਪੈਂਦੇ ਹਿਸ਼ਾਲਪੁਰ ਨੂੰ ਜਿਹੜੇ ਆ ਛੋਟੇ ਸ਼ਰਾਂ ਨੂੰ ਜੋੜਦੇ ਆ ਉਹਨਾਂ ਦੇ ਉੱਤੇ ਅਸੀਂ ਜਿਹੜੀਆਂ ਇਹਨੂੰ ਟਰਨ ਬਾਈ ਟਰਨ ਜਿਹੜੀ ਆ ਉਹਤੇ ਲਗਾਈ ਵੀ ਹੈਗੀ ਆ ਤੇ ਕਿਹਦੀ ਰੇਂਜ ਹੁੰਦੀ ਹੈ ਇਹਦੀ ਜਿਹੜੀ ਆ ਮਤਲਬ ਕਿ ਜਿਹੜੀਆਂ ਕਾਰ ਦੀ ਆ ਉਹ 80 ਦੀ ਹੈਗੀ ਆ ਸਪੀਡ ਜਿਹੜੀ ਆ ਲਿਮਟ ਹੈਗੀ ਆ ਤੇ ਜਿਹੜੀ ਇਦਾਂ ਹੀ ਬੱਸ ਟਰੱਕ ਜਿਹੜੀ ਆ ਉਹਦੀ 60 ਦੀ ਤੇ ਟੂ ਵੀਲਰ ਜਿਹੜਾ ਉਹ 40 45 ਦੀ ਜਿਹੜੀ ਆ ਇਹਨਾਂ ਦੀ ਸਪੀਡ ਲਿਮਟ ਹੈਗੀ ਆ ਪਰ ਦੇਖਣ ਨੂੰ ਹੈ ਸਪੀਡੋਮੀਟਰ ਤਾਂ ਲਗਾ ਦਿੱਤਾ ਕਿ ਕਈ ਜਗ੍ਹਾ ਤੇ ਸਪੀਡ ਦੀ ਗੋਰਾ ਸਾਈਨ ਬੋਰਡ ਲਗਾਏ ਨਹੀਂ ਲੋਕ ਹਾਂਜੀ ਹਾਂ ਮੈਂ ਕਿਹਾ ਇਸ ਸਬੰਧ ਵਿੱਚ ਪਹਿਲਾਂ ਵੀ ਇੱਕ ਵਾਰ ਗੱਲ ਹੋਈ ਸੀਗੀ ਆਪਾਂ ਨਾ ਇਹਦੇ ਸਬੰਧ 'ਚ ਜਿਹੜੇ 7 ਜਿਹੜੇ ਆਪਣੇ ਹਾਈਵੇ ਹੁਸ਼ਿਆਰਪੁਰ ਨੂੰ ਜੋੜਦੇ ਹੈਗੇ ਆ ਉਹਨਾਂ ਦੇ ਉੱਪਰ ਜਿਹੜੇ ਅਸੀਂ ਇਹਨਾਂ ਦੇ ਬਕਾਇਦਾ ਜਿਹੜੇ ਆ ਉਹ ਲਗਾਏ ਹੋਏ ਨੇ ਹੁਸ਼ਿਆਰਪੁਰ ਪੁਲਿਸ ਲੋਕ ਕੀ ਅਪੀਲ ਕਰਦੇ ਆ ਆਮ ਲੋਕਾਂ ਨੂੰ ਮੇਰੀ ਜਨਤਾ ਨੂੰ ਅਪੀਲ ਹੈ ਕਿ ਦੇਖੋ ਵਾਹਨ ਤਾਂ ਅੱਜਕੱਲ ਹਾਈਬ੍ਰਿਡਡ ਆ ਹੀ ਰਹੇ ਹੈਗੇ ਆ ਪਰ ਤੁਸੀਂ ਆਪਣੇ ਅੰਡਰ ਕੰਟਰੋਲ ਸਪੀਡ 'ਚ ਚੱਲੋ ਤੇ ਆਪਣੀ ਵੀ ਆਪ ਵੀ ਸੁਰੱਖਿਆ ਰੱਖੋ ਤੇ ਦੂਜਿਆਂ ਦੀ ਵੀ ਸਖਾ ਦਾ ਧਿਆਨ ਰੱਖੋ ਤੇ ਬਿਨਾ ਆਪਣਾ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਕਰਕੇ ਜਿਹੜੀ ਆ ਉਹ ਵਾਹਨ ਨਾ ਚਲਾਓ ਤੇ ਇਹੀ ਮੇਰੀ ਲੋਕਾਂ ਨੂੰ ਅਪੀਲ ਹੈ